ਉਹਨਾਂ ਤੋਂ 1.80 ਲਿੱਤਾ ਜੀ। ਪੈਸੇ ਬੈੱਡ, ਅਲਮਾਰੀ, ਸੋਫਾ ਲਿਆਂਦਾ ਜੀ। ਚਈ ਸਾਂਭਿਆ ਨਹੀਂ ਸੀ ਜਾਂਦਾ, 1.5 ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ।
ਮਾਪਿਆਂ ਨੂੰ ਸਭ ਤੋਂ ਵੱਧ ਪਿਆਰ ਆਪਣੇ ਬੱਚਿਆਂ ਦੇ ਨਾਲ ਹੁੰਦਾ ਹੈ, ਖਾਸ ਤੌਰ ਤੇ ਜਦੋਂ ਉਹ ਘਰ ਦੇ ਵਿੱਚ ਪਹਿਲਾ ਬੱਚਾ ਹੋਵੇ। ਇੱਕ ਇਹੋ ਜਿਹੀ ਕੁੜੀ ਜਿਹਦਾ ਵਿਆਹ ਹੋਇਆ, ਵਿਆਹ ਤੋਂ ਪਹਿਲਾਂ ਉਹ ਖੇਡਾਂ ਦੇ ਵਿੱਚ ਇੰਨੀ ਜ਼ਿਆਦਾ ਮਸ਼ਹੂਰ ਸੀ, ਖੇਡਦੀ ਹੁੰਦੀ ਸੀ, ਖਿਡਾਰਨ ਕੁੜੀ ਸੀ ਕਿ ਲੋਕ ਵੀ ਉਸ ਨੂੰ ਦੇਖ ਕੇ ਪ੍ਰੇਰਿਤ ਹੁੰਦੇ ਸੀ। ਪਰ ਅੱਜ ਜਿਹੜੇ ਹਾਲਾਤ ਉਸ ਦੇ ਬਣੇ ਹੋਏ ਨੇ, ਦੇਖ ਕੇ ਹੀ ਤਰਸ ਆਉਂਦਾ ਹੈ। ਸਭ ਤੋਂ ਮਾੜੀ ਗੱਲ ਇਹ ਹੈ ਕਿ ਖਿਡਾਰਨ ਕੁੜੀ ਹੁਣ ਨਸ਼ਿਆਂ ਦੇ ਵਿੱਚ ਪੈ ਚੁੱਕੀ ਹੈ, ਜਿਸ ਦੇ ਵੱਲੋਂ ਆਪਣੇ ਘਰ ਦੇ ਵਿੱਚ ਹੋਇਆ ਪਹਿਲਾ ਬੱਚਾ ਆਪਣੇ ਹੀ ਨਵਜੰਮੇ ਬੱਚੇ ਨੂੰ ਮਹਿਜ਼ 6 ਮਹੀਨੇ ਬਾਅਦ ਵੇਚ ਦਿੱਤਾ ਗਿਆ। ਵੇਚਿਆ ਵੀ ਉਹਨਾਂ ਨਸ਼ਾ ਤਸਕਰਾਂ ਨੂੰ ਗਿਆ ਜਿਸ ਦੇ ਕੋਲੋਂ ਉਹ ਨਸ਼ਾ ਲੈਂਦੀ ਸੀ। ਚੰਗੀ ਭਲੀ ਦਿਖਦੀ ਇਹ ਕੁੜੀ, ਵਿਆਹ ਤੋਂ ਪਹਿਲਾਂ ਸਭ ਕੁਝ ਠੀਕ-ਠਾਕ ਚੱਲ ਰਿਹਾ ਸੀ, ਪਰ ਵਿਆਹ ਤੋਂ ਬਾਅਦ ਉਹ ਨਸ਼ੇ ਦੇ ਵਿੱਚ ਪੈ ਗਈ ਕਿਉਂਕਿ ਉਸ ਦਾ ਪਤੀ ਵੀ ਨਸ਼ੇ ਕਰਦਾ ਸੀ। ਇਹ ਦੋਵੇਂ ਹੀ ਪਤੀ ਪਤਨੀ ਨਸ਼ੇ ਦੀ ਦਲਦਲ ਦੇ ਵਿੱਚ ਇਸ ਕਦਰ ਧੱਸ ਗਏ ਕਿ ਉਹਨਾਂ ਨੂੰ ਆਪਣੇ ਬੱਚੇ ਪ੍ਰਤੀ ਮੋਹ, ਪਿਆਰ ਅਤੇ ਮਮਤਾ ਕੀ ਹੁੰਦੀ ਹੈ, ਇੱਕ ਪਿਓ ਦਾ ਫਰਜ਼ ਕੀ ਹੁੰਦਾ ਹੈ, ਸਭ ਕੁਝ ਭੁੱਲ ਗਿਆ। ਉਸ 6 ਮਹੀਨੇ ਦੇ ਬੱਚੇ ਨੂੰ 1,80,000 ਰੁਪਏ ਦੇ ਵਿੱਚ ਵੇਚ ਦਿੱਤਾ ਗਿਆ। ਉਹਨਾਂ ਤਸਕਰਾਂ ਦੇ ਕੋਲ ਹੀ ਵੇਚਿਆ ਗਿਆ ਜਿਨ੍ਹਾਂ ਦੇ ਕੋਲੋਂ ਇਹ ਨਸ਼ਾ ਲੈਂਦੇ ਸੀ। ਆਪਣੇ ਬੱਚੇ ਦੀ ਕੀਮਤ ਲਗਾ ਦਿੱਤੀ ਗਈ। ਮਾਂ ਦੀ ਮਮਤਾ ਇੱਥੇ ਰੁਲ ਗਈ। ਭੋਰਾ ਵੀ ਉਹਨਾਂ ਨੇ ਨਾ ਸੋਚਿਆ ਕਿ ਇਹ ਦੁੱਧ ਪੀਂਦਾ ਬੱਚਾ ਮਾਂ ਤੋਂ ਬਿਨਾਂ ਕਿਵੇਂ ਰਹੂਗਾ। ਹੁਣ ਇਹ ਜੋੜਾ ਇਹ ਆਖ ਰਿਹਾ ਹੈ ਕਿ ਸਾਨੂੰ ਆਪਣਾ ਬੱਚਾ ਵਾਪਸ ਚਾਹੀਦਾ ਹੈ। ਅਸੀਂ ਨਸ਼ੇ ਦੀ ਹਾਲਤ ਦੇ ਵਿੱਚ ਇਹ ਸਭ ਕੁਝ ਕਰ ਬੈਠੇ ਹਾਂ, ਪਰ ਹੁਣ ਸਾਨੂੰ ਉਸ ਬੱਚੇ ਦੀ ਯਾਦ ਆਉਂਦੀ ਹੈ। ਉਸ ਬੱਚੇ ਨੂੰ ਵਾਪਸ ਪਾਉਣ ਦੇ ਲਈ ਇਸ ਜੋੜੇ ਨੇ ਪੁਲਿਸ ਦੇ ਕੋਲ ਪਹੁੰਚ ਕੀਤੀ ਹੈ ਕਿ ਸਾਨੂੰ ਉਹ ਵਾਪਸ ਮਿਲੇ। ਪੁਲਿਸ ਵਾਲਿਆਂ ਦਾ ਕਹਿਣਾ ਹੈ ਕਿ ਤੁਹਾਨੂੰ ਅਦਾਲਤ ਜਾਣਾ ਪੈਣਾ ਹੈ, ਕਿਉਂਕਿ ਤੁਸੀਂ ਗੋਦਨਾਮਾ ਲਿਖਿਆ, ਉਹਦੇ ਵਿੱਚ ਸਾਈਨ ਕੀਤੇ ਕਿ ਅਸੀਂ ਬੱਚਾ ਫਲਾਣੇ ਬੰਦੇ ਨੂੰ ਦੇ ਰਹੇ ਹਾਂ ਤੇ ਉਸ ਦੇ ਬਦਲੇ ਤੁਸੀਂ ਇੱਕ ਰਕਮ ਵੀ ਲਈ ਹੈ, 1,80,000 ਰੁਪਏ ਦੀ ਰਕਮ। ਇਹ ਸਾਰੀ ਘਟਨਾ ਸਾਹਮਣੇ ਆਉਣ ਤੋਂ ਬਾਅਦ ਪਿੰਡ ਦੀ ਪੰਚਾਇਤ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਸਰਪੰਚ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਤਾਂ ਉਹ ਦੱਸਦੇ ਨੇ ਕਿ ਸਾਡਾ ਪਿੰਡ ਇਹਨਾਂ ਦੋਵਾਂ ਕਰਕੇ ਹੀ ਨਸ਼ਾ ਮੁਕਤ ਨਹੀਂ ਹੋ ਪਾਇਆ। ਅਸੀਂ ਬੜੀ ਕੋਸ਼ਿਸ਼ ਕੀਤੀ ਇਹਨਾਂ ਦੋਵਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਣ ਦੇ ਲਈ, ਕਈ ਵਾਰ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਵੀ ਲਿਜਾਇਆ ਗਿਆ, ਪਰ ਘਰ ਦੇ ਵਿੱਚ ਇਹਨਾਂ ਦੇ ਕੋਲ ਮਾਸੂਮ ਬੱਚਾ ਸੀ, ਜਿਸ ਦੇ ਸਦਕੇ ਅਸੀਂ ਇਹਨਾਂ ਦੇ ਉੱਪਰ ਹੋਰ ਜ਼ਿਆਦਾ ਦਬਾਅ ਨਹੀਂ ਪਾ ਸਕੇ, ਜ਼ੋਰ ਨਹੀਂ ਪਾ ਸਕੇ, ਕਿਤੇ ਹੋਰ ਭੇਜ ਨਹੀਂ ਸਕੇ। ਅੱਜ ਇਹਨਾਂ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ, ਘਰ ਦੇ ਵਿੱਚ ਕਿਵੇਂ ਸਮਾਨ ਬਿਖਰਿਆ ਹੋਇਆ। ਜਿਹੜਾ ਕੋਈ ਮਾੜਾ ਮੋਟਾ ਵਧੀਆ ਤੇ ਚੰਗਾ ਸਮਾਨ ਸੀ, ਉਹ ਵੇਚ ਕੇ ਇਹ ਖਾ ਚੁੱਕੇ ਨੇ। ਤੁਸੀਂ ਸੋਚੋ, ਇਹ ਕਿਹੋ ਜਿਹਾ ਦਿਮਾਗ ਇਹਨਾਂ ਦਾ ਹੋ ਚੁੱਕਿਆ ਹੈ ਕਿ ਆਪਣੇ ਬੱਚੇ ਤੱਕ ਨੂੰ ਵੇਚ ਦਿੱਤਾ।
ਜਿਹੜੇ ਬੱਚਿਆਂ ਦੇ ਬਿਨਾਂ ਮਾਪਿਓ ਦੇ ਸਾਹ ਨਹੀਂ ਚੱਲਦੇ, ਆਪਣੇ ਹੀ ਢਿੱਡੋਂ ਜੰਮੀ ਔਲਾਦ ਨੂੰ ਇਸ ਤਰ੍ਹਾਂ ਵੇਚ ਦੇਣਾ। ਪਹਿਲਾ ਹੀ ਬੱਚਾ ਹੋਵੇ ਘਰ ਦੇ ਵਿੱਚ ਅਤੇ ਬੜਾ ਔਖਾ ਪਾਲਿਆ ਸੀ, ਬੜਾ ਔਖਾ ਹੋਇਆ ਸੀ ਇਹ ਬੱਚਾ ਇਸ ਜੋੜੇ ਦੇ ਕੋਲ, ਤੇ ਅੱਜ ਉਸ ਦੇ ਲਈ ਇਹ ਰੋ ਰਿਹਾ ਹੈ। ਲੋਕਾਂ ਦੇ ਵੱਲੋਂ ਇਸ ਖਬਰ ਨੂੰ ਸੁਣਨ ਤੋਂ ਬਾਅਦ ਕਈ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਉਹ ਆਖਦੇ ਨੇ ਕਿ ਹੁਣ ਇਸ ਜੋੜੇ ਨੂੰ ਬੱਚਾ ਨਾ ਹੀ ਦਿੱਤਾ ਜਾਵੇ, ਇਹ ਉਸ ਨੂੰ ਫਿਰ ਤੋਂ ਵੇਚ ਕੇ ਖਾ ਜਾਣਗੇ, ਇਹ ਉਸ ਨੂੰ ਮਾਰ ਦੇਣਗੇ। ਇਹ ਨਸ਼ੇ ਦੀ ਹਾਲਤ ਦੇ ਵਿੱਚ ਜੇਕਰ ਬੱਚੇ ਨੂੰ ਵੇਚ ਸਕਦੇ ਨੇ ਤਾਂ ਮਾਰ ਵੀ ਸਕਦੇ ਨੇ, ਇਹੋ ਜਿਹਾ ਕਿੰਨਾ ਹੀ ਕੁਝ। ਪਰ ਹੁਣ ਇੱਥੇ ਇੱਕ ਮਾਂ ਦੀ ਮਮਤਾ ਸ਼ਾਇਦ ਜਾਗੀ ਹੈ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਆਪਣੇ ਬੱਚੇ ਨੂੰ ਵਾਪਸ ਲਿਆ ਕੇ ਪਾਲਣਾ ਚਾਹੁੰਦੇ ਹਾਂ, ਸਾਨੂੰ ਉਸ ਦੀ ਯਾਦ ਆਉਂਦੀ ਹੈ। ਇਹ ਜੋੜਾ ਜੋ ਕਿ ਨਸ਼ੇ ਦੀ ਦਲਦਲ ਦੇ ਵਿੱਚ ਖੁਦ ਫਸਿਆ ਹੋਇਆ, ਪਤੀ ਪਤਨੀ ਦੋਵੇਂ ਹੀ ਇਸ ਹਾਲਾਤਾਂ ਦੇ ਵਿੱਚ ਨੇ। ਮਾਨਸਾ ਦੀ ਇਹ ਸਾਰੀ ਘਟਨਾ ਹੈ। ਇਸ ਤੋਂ ਬਾਅਦ ਤੁਸੀਂ ਕੀ ਸੋਚਦੇ ਹੋ ਇਹ ਜਿਹੇ ਜੋੜਿਆਂ ਦੇ ਬਾਰੇ? ਆਪਣੀ ਪ੍ਰਤੀਕਿਰਿਆ, ਆਪਣੀ ਰਾਏ ਕਮੈਂਟਾਂ ਦੇ ਰਾਹੀਂ ਜ਼ਰੂਰ ਦਿਓ ਅਤੇ ਕੀ ਵਾਕਈ ਹੀ ਇਹਨਾਂ ਨੂੰ ਬੱਚਾ ਵਾਪਸ ਮਿਲ ਜਾਣਾ ਚਾਹੀਦਾ ਹੈ, ਇਹ ਵੀ ਜ਼ਰੂਰ ਦੱਸਿਓ ਕਿ ਇਹ ਬਿਲਕੁਲ ਸਹੀ ਕੀਤਾ ਗਿਆ ਇਹਨਾਂ ਦੇ ਵੱਲੋਂ ਆਪਣੇ ਬੱਚੇ ਨੂੰ ਵੇਚ ਕੇ, ਕਿਉਂਕਿ ਇਹ ਖੁਦ ਦੋਵੇਂ ਜਾਣੇ ਨਸ਼ੇ ਦੇ ਵਿੱਚ ਹੀ ਡੁੱਬੇ ਰਹਿੰਦੇ ਸੀ। ਇਹ ਸਭ ਕੁਝ ਦੇਖਦੇ ਹੋਏ ਪਿੰਡ ਵਾਲੇ ਇਹਨਾਂ ਦੇ ਨਾਲ ਥੋੜੀ ਬਹੁਤੀ ਹਮਦਰਦੀ ਜ਼ਰੂਰ ਰੱਖਦੇ ਨੇ, ਪਰ ਖੈਰ ਇਹ ਸਾਰਾ ਮਾਮਲਾ ਕੋਰਟ ਦੇ ਵਿੱਚ ਪਹੁੰਚਣ ਤੋਂ ਬਾਅਦ ਇਹ ਦੇਖਣਾ ਹੋਵੇਗਾ ਕਿ 1,80,000 ਰੁਪਏ ਦੇ ਵਿੱਚ ਵੇਚਿਆ ਹੋਇਆ ਬੱਚਾ ਮਾਂ-ਪਿਓ ਨੂੰ ਵਾਪਸ ਮਿਲਦਾ ਹੈ ਜਾਂ ਫਿਰ ਨਹੀਂ। ਦੂਸਰੇ ਪਾਸੇ ਉਹ ਨਸ਼ਾ ਤਸਕਰ ਜਿਨ੍ਹਾਂ ਨੇ ਇਸ ਬੱਚੇ ਨੂੰ ਪੈਸਿਆਂ ਦੇ ਬਦਲੇ ਖਰੀਦਿਆ, ਉਹ ਕਿਤੇ ਹੋਰ ਤਾਂ ਨਹੀਂ ਵੇਚ ਰਹੇ। ਉਸ ਬੱਚੇ ਦੇ ਨਾਲ ਕੀ ਕੁਝ ਹੋ ਰਿਹਾ, ਕਿੰਨੀ ਮਾੜੀ ਕਿਸਮਤ ਲੈ ਕੇ ਉਹ ਇਸ ਘਰ ਦੇ ਵਿੱਚ ਪੈਦਾ ਹੋਇਆ ਹੋਣਾ ਕਿ ਉਸ ਨੂੰ ਇਹੋ ਜਿਹੇ ਮਾਪਿਓ ਮਿਲੇ, ਕਿਉਂਕਿ ਉਹ ਲੋਕ ਜਿਹੜੇ ਕਿ ਆਪਣੇ ਹੀ ਬੱਚਿਆਂ ਦੇ ਨਾਲ ਇਹੋ ਜਿਹੀਆਂ ਕਰਤੂਤਾਂ ਕਰਦੇ ਨੇ, ਮਾੜੇ ਕੰਮ ਕਰਦੇ ਨੇ, ਉਹਨਾਂ ਦੇ ਲਈ ਇਹੋ ਜਿਹੀ ਸ਼ਬਦਾਵਲੀ ਆਪਣੇ ਆਪ ਹੀ ਨਿਕਲ ਆਉਂਦੀ ਹੈ, ਕਿਉਂਕਿ ਦੁੱਖ ਹੁੰਦਾ ਸਭ ਕੁਝ ਸੁਣਦੇ ਹੋਏ ਕਿ ਕਿਸੇ ਮਾਸੂਮ ਬੱਚੇ ਦੇ ਨਾਲ ਉਹਨਾਂ ਦੇ ਆਪਣੇ ਹੀ ਮਾਪਿਓ ਇੰਜ ਕਿਵੇਂ ਕਰ ਸਕਦੇ ਨੇ, ਸਿਰਫ ਪੈਸੇ ਅਤੇ ਨਸ਼ੇ ਦੇ ਲਾਲਚ ਦੇ ਵਿੱਚ ਆ ਕੇ।
ਮਾਨਸਾ ਤੋਂ ਇੱਕ ਇਹੋ ਜਿਹੀ ਖਬਰ ਸਾਹਮਣੇ ਆ ਰਹੀ ਹੈ ਜਿਸ ਨੂੰ ਸੁਣਨ ਤੋਂ ਬਾਅਦ ਯਕੀਨ ਨਹੀਂ ਹੁੰਦਾ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਵਿੱਚ ਮੁੰਡੇ ਕੁੜੀਆਂ ਇਸ ਤਰ੍ਹਾਂ ਦੇ ਮਾਪਿਓ ਬਣਨਗੇ। ਇੱਕ ਮਾਂ ਜੋ ਕਿ ਚੰਗੇ ਘਰ-ਬਾਰ ਦੀ ਸੀ, ਸਟੇਟ ਲੈਵਲ ਦੀ ਖਿਡਾਰਨ ਰਹਿ ਚੁੱਕੀ ਹੈ ਉਹ, ਪਰ ਵਿਆਹ ਤੋਂ ਬਾਅਦ ਉਸ ਨੂੰ ਚਿੱਟੇ ਦੀ ਆਦਤ ਲੱਗ ਜਾਂਦੀ ਹੈ। ਉਹ ਦੱਸਦੀ ਹੈ ਕਿ ਮੇਰੀ ਮੁਲਾਕਾਤ ਇਸ ਮੁੰਡੇ ਦੇ ਨਾਲ ਇੰਸਟਾਗ੍ਰਾਮ ਤੇ ਹੋਈ ਸੀ, ਪੰਜਾਬੀ ਮੁੰਡਾ ਇਹ। ਇਹ ਦੇਖਣ ਤੋਂ ਬਾਅਦ ਕੁੜੀ ਮੁੰਡੇ ਨੇ ਵਿਆਹ ਤਾਂ ਕਰਵਾ ਲਿਆ, ਪਰ ਵਿਆਹ ਦੇ ਮਗਰੋਂ ਦੋਵੇਂ ਜਾਣੇ ਹੀ ਚਿੱਟੇ ਦੀ ਦਲਦਲ ਦੇ ਵਿੱਚ ਧੱਸ ਗਏ। ਵਿਆਹ ਤੋਂ ਕੁਝ ਸਮਾਂ ਬਾਅਦ ਘਰ ਦੇ ਵਿੱਚ ਇੱਕ ਪੁੱਤ ਨੇ ਜਨਮ ਲਿਆ, ਜਿਹਦੀ ਉਮਰ ਹੁਣ ਮਹਿਜ਼ 6 ਮਹੀਨੇ ਦੀ ਸੀ। ਇਸ ਬੱਚੇ ਨੂੰ ਗੋਦ ਦੇ ਵਿੱਚ ਚੱਕ ਕੇ ਇਹ ਮਾਂ ਨਸ਼ਾ ਲੈਣ ਜਾਇਆ ਕਰਦੀ ਸੀ। ਨਸ਼ਾ ਤਸਕਰਾਂ ਦੀ ਨਜ਼ਰ ਇਸ ਬੱਚੇ ਦੇ ਉੱਪਰ ਪੈ ਗਈ ਅਤੇ ਉਹਨਾਂ ਨੇ ਇਸ ਬੱਚੇ ਨੂੰ ਵੀ ਨਹੀਂ ਛੱਡਿਆ। ਇਸ ਬੱਚੇ ਦੇ ਸੌਦੇ ਦੀ ਗੱਲ ਕੀਤੀ ਜਾਂਦੀ ਹੈ ਮਾਂ ਦੇ ਨਾਲ ਅਤੇ ਮਾਂ ਦੇ ਵੱਲੋਂ ਆ ਕੇ ਆਪਣੇ ਪਤੀ ਨੂੰ ਦੱਸਿਆ ਗਿਆ ਕਿ ਲੱਖਾਂ ਰੁਪਏ ਦੇ ਵਿੱਚ ਆਪਣਾ ਬੱਚਾ ਉਹ ਲੈਣ ਨੂੰ ਤਿਆਰ ਨੇ। ਸਾਰਾ ਸੌਦਾ 1,80,000 ਰੁਪਏ ਦੇ ਵਿੱਚ ਆ ਕੇ ਹੁੰਦਾ ਹੈ ਅਤੇ ਉਸ ਤੋਂ ਬਾਅਦ ਇਹ ਮਾਂ ਆਪਣੇ ਹੱਥੀਂ ਆਪਣੇ ਢਿੱਡੋਂ ਜੰਮਿਆ ਇਹ ਪੁੱਤ ਉਹਨਾਂ ਦੀ ਝੋਲੀ ਪਾਉਂਦੀ ਹੈ।
ਇਸ ਮਾਂ ਅਤੇ ਪਿਤਾ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਕਿ ਆਖਿਰਕਾਰ ਤੁਸੀਂ ਇੰਜ ਕੀਤਾ ਕਿਉਂ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅਸੀਂ ਨਸ਼ੇ ਦੀ ਪੂਰਤੀ ਲਈ ਅਤੇ ਨਾਲ ਹੀ ਜਿਹੜੇ ਪੈਸੇ ਸਾਨੂੰ ਉਹਨਾਂ ਲੋਕਾਂ ਦੇ ਕੋਲੋਂ ਮਿਲੇ ਹੈ ਜਿੱਥੇ ਅਸੀਂ ਆਪਣਾ ਬੱਚਾ ਦੇ ਕੇ ਆਏ ਹਾਂ, ਉਸ ਪੈਸਿਆਂ ਦਾ ਅਸੀਂ ਸਮਾਨ ਖਰੀਦ ਚੁੱਕੇ ਹਾਂ। ਉਹਨਾਂ ਪੈਸਿਆਂ ਦੇ ਨਾਲ ਬੈੱਡ, ਅਲਮਾਰੀ, ਕੱਪੜੇ ਅਤੇ ਘਰ ਦਾ ਸਮਾਨ ਲਿਆ ਗਿਆ। ਕਿੰਨੀ ਹੈਰਾਨ ਕਰਦੀ ਹੋਈ ਇਹ ਗੱਲ ਹੈ ਕਿ ਮਾਂ-ਪਿਓ ਆਪਣੇ ਜਿਉਂਦੇ ਜਾਗਦੇ ਬੱਚੇ ਨੂੰ ਕਿਸੇ ਹੋਰ ਦੀ ਝੋਲੀ ਪਾ ਕੇ ਘਰ ਆ ਕੇ ਨਵਾਂ ਸਮਾਨ ਰੱਖ ਲੈਂਦੇ ਨੇ ਅਤੇ ਫਿਰ ਉਸ ਨੂੰ ਦੇਖਦੇ ਰਹਿੰਦੇ ਨੇ। ਹੁਣ ਇਹ ਮਾਤਾ-ਪਿਤਾ ਇਹ ਚਾਹ ਰਹੇ ਨੇ ਕਿ ਸਾਡਾ ਬੱਚਾ ਸਾਨੂੰ ਵਾਪਸ ਮਿਲੇ, ਪਰ ਉਸ ਦਾ ਇੱਕ ਲੰਮਾ ਚੌੜਾ ਜਿਹੜਾ ਸੌਦਾ ਕੀਤਾ ਗਿਆ ਸੀ, ਚੰਗੇ ਪੈਸੇ ਲਏ ਗਏ ਸੀ। ਇਹ ਸਾਰਾ ਮਾਮਲਾ ਜਦੋਂ ਪੁਲਿਸ ਦੇ ਕੋਲ ਪਹੁੰਚਿਆ ਤਾਂ ਪੁਲਿਸ ਦਾ ਇਹ ਕਹਿਣਾ ਸੀ ਕਿ ਤੁਸੀਂ ਗੋਦਨਾਮਾ ਕੀਤਾ ਹੈ, ਜਿਸ ਕਰਕੇ ਹੁਣ ਤੁਹਾਨੂੰ ਕੋਰਟ ਦੇ ਕੋਲ ਜਾਣਾ ਪਵੇਗਾ ਜੇਕਰ ਆਪਣਾ ਬੱਚਾ ਵਾਪਸ ਲੈਣਾ ਹੈ। ਮਾਪਿਆਂ ਨੂੰ ਹੁਣ ਆਪਣੇ ਉਸ ਬੱਚੇ ਤੇ ਪਿਆਰ ਆ ਰਿਹਾ ਹੈ ਜਿਸ ਨੂੰ ਕਿ ਕੁਝ ਚੀਜ਼ਾਂ ਅਤੇ ਸਮਾਨ ਦੀ ਖਾਤਰ, ਪੈਸੇ ਦੀ ਖਾਤਰ ਇਹ ਕਿਸੇ ਹੋਰ ਦੇ ਕੋਲ ਫੜਾ ਆਏ ਸੀ। ਲੋਕਾਂ ਦੀ ਮੰਨੀਏ ਤਾਂ ਲੋਕਾਂ ਨੇ ਇਸ ਪੂਰੀ ਘਟਨਾ ਤੋਂ ਬਾਅਦ ਪ੍ਰਤੀਕਿਰਿਆ ਦੇਣੀ ਸ਼ੁਰੂ ਕੀਤੀ ਅਤੇ ਕਿਹਾ ਕਿ ਇਹਨਾਂ ਨੂੰ ਬੱਚਾ ਮਿਲਣਾ ਹੀ ਨਹੀਂ ਚਾਹੀਦਾ, ਕਿਉਂਕਿ ਕੁਝ ਪਤਾ ਨਹੀਂ ਕਿ ਇਹ ਬੱਚੇ ਦਾ ਫਿਰ ਤੋਂ ਹੋਰ ਮਹਿੰਗਾ ਸੌਦਾ ਕਰਨ ਜਾਂ ਫਿਰ ਉਸ ਨੂੰ ਮਾਰ ਦੇਣ। ਪਰ ਇੱਥੇ ਇੱਕ ਮਾਂ ਦੀ ਮਮਤਾ ਸ਼ਾਇਦ ਜਾਗੀ ਹੈ, ਜਿਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਮੈਨੂੰ ਹੁਣ ਆਪਣਾ ਬੱਚਾ ਵਾਪਸ ਚਾਹੀਦਾ ਹੈ। ਬਹੁਤ ਵੱਡੀ ਗਲਤੀ ਹੋ ਗਈ ਹੈ ਉਹਨਾਂ ਦੇ ਕੋਲੋਂ। ਇਹ ਸਾਰਾ ਸਮਾਨ ਅਤੇ ਨਸ਼ਾ, ਇਹ ਸਭ ਕੁਝ ਉਹ ਛੱਡਣ ਨੂੰ ਤਿਆਰ ਨੇ, ਪਰ ਆਪਣਾ ਬੱਚਾ ਵਾਪਸ ਚਾਹ ਰਹੇ ਨੇ। ਜਿਸ ਥਾਂ ਤੇ ਬੱਚੇ ਦਾ ਸੌਦਾ ਕੀਤਾ ਗਿਆ, ਉਹਨਾਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਉਹਨਾਂ ਦੇ ਘਰ ਸਿਰਫ ਕੁੜੀਆਂ ਹੀ ਸੀ, ਜਿਸ ਕਰਕੇ ਉਹਨਾਂ ਨੇ ਸਾਡੇ ਤੋਂ ਪੁੱਤ ਦੀ ਮੰਗ ਕੀਤੀ ਅਤੇ ਅਸੀਂ ਲੱਖਾਂ ਰੁਪਏ ਨੂੰ ਦੇਖਣ ਤੋਂ ਬਾਅਦ ਆਪਣੇ ਬੱਚੇ ਨੂੰ ਉਹਨਾਂ ਦੇ ਕੋਲ ਸੌਂਪ ਦਿੱਤਾ।
ਮੈਂ ਡੱਕ ਕੇ ਪੈ ਜਾਂਦੀ ਹਾਂ, ਸਾਰੇ ਕਹਿੰਦੇ ਵੀ ਤੂੰ ਹੁਣ ਜਵਾਕ ਦੇ ਦੇ। ਮੇਰਾ ਪਾਪਾ ਸਾਰਾ ਇਹਨੇ ਆਖਿਆ ਸੀਗਾ ਉਸ ਦਿਨ, ਕਹਿੰਦਾ ਤੂੰ ਚੱਲ ਦੇ ਆਵੋ, ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ। ਫਿਰ ਮੇਰੇ ਤਾਏ ਸਹੁਰੇ ਨੇ ਆਖਿਆ, ਕਹਿੰਦਾ ਮੈਂ ਦਵਾ ਦਿੰਦਾ, ਕਹਿੰਦਾ ਕਿਸੇ ਚੰਗੇ ਘਰ ਨੂੰ, ਠੀਕ ਹੈ ਨਾ। ਉਹ ਵੀ ਇਹਨਾਂ ਦੇ ਸਾਹਮਣੇ ਗੱਲ ਹੋਈ, ਇਹਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦਿੰਦੇ ਆ, ਮੇਰੇ ਤਾਏ ਸਹੁਰੇ ਨੇ ਆਖਿਆ ਜੀ।
ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਤੋਂ?
ਉਹਨਾਂ ਤੋਂ 1.80 ਲਿੱਤਾ ਜੀ।
ਕੀ ਕੀਤਾ ਪੈਸਿਆਂ ਦਾ?
ਪੈਸਿਆਂ ਦਾ ਬੈੱਡ, ਅਲਮਾਰੀ, ਸੋਫਾ ਲਿਆਂਦਾ ਜੀ।
ਤੇ ਹੋਰ?
ਤੇ ਬਾਕੀ ਚਿੱਟੇ ਚੜਾ ਕੇ ਜੀ ਕੱਪੜੇ ਲਿਆਂਦੇ ਸੀਗੇ ਪਾਉਣ ਵਾਸਤੇ।
ਕਿੰਨੇ ਚਿਰ ਤੋਂ ਚਿੱਟਾ ਲਾਉਣ?
1.5 ਸਾਲ ਤੋਂ।
ਕਿੰਨਾ ਪੜ੍ਹੀ ਹੈ?
10 ਪੜ੍ਹੀ ਹੋਈ ਹੈ।
ਇਹਦੇ ਨਾਲ ਕਿਵੇਂ ਮੁਲਾਕਾਤ ਹੋਈ?
ਇੰਸਟਾਗ੍ਰਾਮ ਤੋਂ ਗੱਲ ਹੋਈ ਸੀ।
ਕਿੰਨੇ ਪੜ੍ਹੀ ਹੈ?
10th ਕਰੀ ਹੋਈ ਹੈ।
ਖੇਡਾਂ 'ਚ ਕੀ ਕੀਤਾ ਹੋਇਆ?
ਸਟੇਟ ਲੈਵਲ ਖੇਡੀ ਹੋਈ ਹੈ।
ਫਿਰ ਇਸ ਦਲਦਲ ਚੋਂ ਤਾਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਛੁੱਟਿਆ ਨਹੀਂ ਗਈ। ਛੱਡਣ ਦੀ ਬਹੁਤ ਕੋਸ਼ਿਸ਼ ਕੀਤੀ ਹੈ, ਪਰ ਛੱਡਿਆ ਨਹੀਂ ਗਿਆ ਜੀ।
ਤੇ ਹੁਣ ਕੀ ਮੰਗ ਕੀ ਹੈ ਤੇ?
ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ।
ਹੁਣ ਪਾਲ ਲੈਂਗੇ ਫਿਰ ਉਹਨੂੰ?
ਹਾਂਜੀ।
ਹੈ?
ਸੰਦੀਪ ਸਿੰਘ।
ਕੀ ਕੰਮ ਕਰਦਾ?
ਕੁਛ ਨਹੀਂ, ਵਿਹਲੇ।
ਚਿੱਟਾ ਕਿੰਨੇ ਚਿਰ ਤੋਂ ਪੀ ਰਿਹਾ?
2 ਕੁ ਸਾਲ ਹੋ ਗਏ।
ਬੱਚੇ ਦੀ ਕੀ ਕਹਾਣੀ ਹੈ, ਜਿਹੜਾ ਵੇਚਿਆ ਕਿੰਨੇ ਪੈਸਿਆਂ 'ਚ ਕੀ ਹੈ?
1.80 'ਚ ਦਿੱਤੇ।
ਇੱਕ ਅੱਸੀ।
ਕਿਵੇਂ ਗੱਲ ਹੋਈ ਉਹਦੇ ਨਾਲ?
ਉੱਥੇ ਜਾਂਦੇ ਸੀ ਜੀ ਸਮਾਨ ਲੈਣ, ਉਹਨਾਂ ਦੇ ਸਮਾਨ ਮਿਲਦਾ। ਉਹ ਦੇਖਦੇ ਸੀ ਰੋਜ਼ ਤੋਂ ਵੀ ਇਹ ਕੁੜੀ ਆ ਰਹੀ ਹੈ, ਵੀ ਇਹਦੇ ਕੋਲ ਜਵਾਕ ਹੈ, ਵੀ ਇਹ ਨਸ਼ੇ ਨਾਲ, ਨਸ਼ੇ ਦਾ ਪਤਾ ਹੀ ਸੀ ਉਹਨਾਂ ਨੂੰ ਵੀ ਹਾਂ ਨਸ਼ਾ ਲੈ ਕੇ ਜਾਂਦੇ ਨੇ ਆਪਣੇ ਤੋਂ, ਨਸ਼ਾ ਕਰਦੇ ਨੇ। ਉਹਨਾਂ ਨੇ ਦੇਖਿਆ ਵੀ ਹਾਂ ਜਵਾਕ ਹੈ, ਇਹ ਤੋਂ ਸਾਂਭਦਾ ਨਹੀਂ ਹੈਗਾ। ਪੁੱਛਦੇ ਸੀ ਉਹ ਕਹਿੰਦੇ ਜਵਾਕ ਦੇਣਾ, ਅਤੇ ਉਹਨਾਂ ਨੇ ਪੁੱਛਿਆ, ਗੱਲਬਾਤ ਕਰੀ ਅਤੇ ਉਹਨਾਂ ਨੇ ਕਹਿੰਦੇ ਇੱਕ ਅੱਸੀ ਦੇ ਦਿੰਦੇ ਹਾਂ ਤੁਹਾਨੂੰ, ਪੈਸੇ ਦੇ ਦਿੰਦੇ ਹਾਂ ਤੁਹਾਨੂੰ, ਵੀ ਜਵਾਕ ਸਾਨੂੰ ਦੇ ਦਿਓ, ਸਾਡੇ ਕੁੜੀਆਂ ਕੁੜੀਆਂ ਨੇ। ਉਹਨਾਂ ਨੇ ਗੱਲਬਾਤ ਕਰੀ ਅਤੇ ਗੱਲਬਾਤ ਕਰੀ, ਸਾਤੋਂ 2 ਕੁ ਦਿਨਾਂ ਦੇ ਵਿੱਚ ਹੀ ਜਵਾਕ ਲੈ ਲਿਆ।
ਅੱਛਾ, ਕਿੱਥੇ ਲੈ ਕੇ ਗਏ ਤੁਹਾਨੂੰ ਕਾਗਜ਼ਾਂ ਤੇ ਸਾਈਨ ਕਰਾਉਣ ਵਾਸਤੇ?
ਬੁਢਲਾਡੇ ਕਚਹਿਰੀਆਂ 'ਚ ਲੈ ਗਏ ਸੀ।
ਸੁਰਤ ਹੈਗੀ ਸੀ ਤੁਹਾਨੂੰ ਉਦੋਂ ਵੀ ਅਸੀਂ ਆਹ ਕਰ ਰਹੇ ਹਾਂ?
ਨਹੀਂ ਜੀ, ਨਸ਼ਾ ਕਰਿਆ।
ਅੱਛਾ।
ਹਾਂਜੀ।
ਤੇ ਫਿਰ ਕਦੋਂ ਤੁਹਾਨੂੰ ਸੋਚਿਆ ਵੀ ਅਸੀਂ ਵਾਪਸ ਲੈਣਾ ਬੱਚਾ, ਅਸੀਂ ਤਾਂ ਵੇਚਤਾ?
20 ਕੁ ਦਿਨ ਹੋਏ ਨੇ ਜੀ। ਹਾਂਜੀ।
ਹੁਣ ਕੀ ਮੰਗ ਹੈ ਫਿਰ?
ਜਵਾਕ ਵਾਪਸ ਚਾਹੀਦੇ।
ਤੇ ਜਿਹੜੇ ਉਹਨਾਂ ਦੇ ਫਿਰ ਪੈਸੇ ਆ, ਜੇ ਉਹਨਾਂ ਨੇ ਵਾਪਸ ਮੰਗੇ ਫਿਰ ਕੀ ਕਰੋਗੇ?
ਕੋਈ ਗੱਲ ਨਹੀਂ, ਦੇਖਾਂਗੇ, ਦੇ ਦਾਂਗੇ।
ਦੇ ਦੋਗੇ?
ਹਾਂਜੀ।
ਪਰਿਵਾਰ ਦੀ ਕੀ ਕਹਾਣੀ ਹੈ? ਤੁਸੀਂ ਵੀ ਨਾਲ ਗਏ ਸੀ, ਕੀ ਹੈ?
ਇਸ ਪਰਿਵਾਰ ਦੀ ਜੀ ਕੱਲ ਸਾਨੂੰ ਪਤਾ ਲੱਗਿਆ ਜਦੋਂ ਅਸੀਂ ਥਾਣੇ 'ਚ ਗਏ, ਇਹਨਾਂ ਦੇ ਰਿਸ਼ਤੇਦਾਰਾਂ ਨੇ ਸਾਨੂੰ ਫੋਨ ਕਰਿਆ ਵੀ ਸਰਪੰਚ ਸਾਹਿਬ ਆਓ। ਅਸੀਂ ਇਹਨਾਂ ਦੋਏ ਭਾਈਆਂ ਨੂੰ ਲੈ ਕੇ ਗਏ ਤਾਂ ਉੱਥੇ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਬੱਚਾ ਵੀ ਵੇਚਤਾ। ਤੇ ਜਦੋਂ ਅਸੀਂ ਸਰਪੰਚ ਬਣੇ ਉਦੋਂ ਅਸੀਂ ਸਾਲ ਬਾਣੇ ਤੋਂ ਨਾਲ ਬਣਨ ਸਾਰ ਹੀ ਇਹਨਾਂ ਦੀ ਬਹੁਤ ਮਦਦ ਕਰੀ, ਨਸ਼ਾ ਵੀ ਛਡਵਾਇਆ। ਇਹ ਇਹਨਾਂ ਨੇ ਨਸ਼ਾ ਹੀ ਛੱਡਿਆ ਨਹੀਂ, ਉਹ ਬੱਚੇ ਕਰਕੇ ਅਸੀਂ ਇਹਨਾਂ ਨੂੰ ਕੁਝ ਹੋਰ ਕਰ ਨਹੀਂ ਸਕੇ। ਉਹਦੇ ਕਰਕੇ ਹੀ ਅਸੀਂ ਆਪਦਾ ਪਿੰਡ ਨਸ਼ਾ ਮੁਕਤ ਵੀ ਨਹੀਂ ਕਰ ਸਕੇ ਦੋਏ ਬੱਚਿਆਂ ਕਰਕੇ।
ਫਿਰ ਹੁਣ ਤੁਸੀਂ ਨਾਲ ਗਏ ਸੀ, ਕੀ ਕਹਿੰਦੇ ਆ ਉਹ?
ਉਹ ਐਂ ਕਹਿੰਦੇ ਨੇ ਜੀ ਵੀ ਇਹਦੇ 1,80,000 ਚ ਬੱਚਾ ਵੇਚ ਗਏ। ਬਾਕੀ ਅਸੀਂ SHO ਸਾਹਿਬ ਨਾਲ ਗੱਲ ਕਰੀ ਸੀ, ਉਹ ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਕਾਰਵਾਈ ਕਰਦੇ ਹਾਂ, ਉਹਨਾਂ ਨੂੰ ਬੁਲਾਉਂਦੇ ਹਾਂ, ਅੱਜ ਦਾ ਟਾਈਮ ਦਿੱਤਾ ਹੋਇਆ ਜੀ ਸਾਨੂੰ।
ਤੇ ਹੁਣ ਕੀ ਇਹ ਕੀ ਮੰਗ ਕਰਦੇ ਆ?
ਮੰਗ ਜੀ ਇਹਨਾਂ ਨੂੰ ਬੱਚਾ ਵਾਪਸ ਕਹਿੰਦੇ ਨੇ ਇਹ ਵੀ ਅਸੀਂ ਪਾਲ ਲਾਂਗੇ ਆਪਦਾ, ਦਵਾਈ ਦਵੂਈ ਦੇ ਕੇ ਵੀ ਛੱਡਾਂਗੇ ਚਿੱਟਾ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, 1.5 ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ। ਤਾਂ ਕਰਕੇ ਹੀ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਵੀ ਨਾ। ਪਹਿਲਾਂ ਰਤੀਏ ਬਾਗੇ ਸੀਗੇ ਅਸੀਂ, ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ, ਤੇ ਉੱਥੇ ਆਖਿਆ।